ਸਰਬੱਤ ਦਾ ਪਲਾ ਚੈਰੀਟੇਵ ਟ੍ਰਸਟ ਦੇ ਸਰਪ੍ਰਸਟ ਡਾਕਟਰ ਐਸ.ਪੀ ਸਿੰਘ ਓਬਰੋਏ ਦੇ ਯਤਨਾ ਸਦਕਾ ਬੀਤੇ ਦਿਨ ਮਲੇਰਕੋਟਲਾ ਨੇੜਲੇ ਪਿੰਡ ਮੋਹਲੀ ਖੁਰਦੇ ਦੇ 38 ਸਾਲਾ ਮੁਹੰਮਦ ਰਫੀਕ ਪੁੱਤਰ ਮੁਹੰਮਦ ਸਤਾਰ ਦਾ ਮ੍ਰਿਤਕ ਸ਼ਰੀਰ ਦੁਬਈ ਤੋਂ ਸ਼ਿਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਅੰਮ੍ਰਿਤਸਰ ਵਿਖੇ ਪਹੁੰਚਿਆ ਭਾਜੀ ਭਾਜੀ ਜੀ ਨਾਈ ਤੁਹਾਡਾ ਜੀ ਮੇਰਾ ਨਾਮ ਮੁਹੰਮਦ ਜਾਵੀਦ ਹੈ ਤੇ ਮੈਂ ਪੇਸ਼ੇਵਜੋ ਇੱਕ ਵਕੀਲ ਹਾਂ ਮੈਂ ਮਲੇਰ ਕੋਟਲਾ ਸਿਵਲ ਕੋਰਟ ਦੇ ਵਿੱਚ ਜਿਹੜਾ ਹੈਗਾ ਕੋਰਟ ਪ੍ਰੈਕਟਿਸ ਕਰ ਰਿਹਾ ਹਾਂ ਜੀ ਕੀ ਹਸਾਬਾ ਵਾਪਰੇ ਜੀ ਤੇ ਅਸੀਂ ਕਿਸ ਤਰ੍ਹਾਂ ਪਰਿਵਾਰ ਦੀ ਮਦਦ ਕੀਤੀ ਜਾ ਰਹੀ ਹੈ ਜੀ ਕਿਹਨੂੰ ਦੱਸ ਕਰ ਜੀ ਇਹ ਆਪਣੇ ਮੁਹੰਮਦ ਰਫੀਕ ਜੀ ਸੀਗੇ son of ਮੁਹੰਮਦ ਸਤਾਰ ਜੀ ਵਾਸੀ ਪਿੰਡ ਮਹੌਲੀ ਖੁਰਦ ਤੋਂ ਸੀਗੇ ਤੇ ਇਹ ਸਾਲ ਡੇਢ ਸਾਲ ਪਹਿਲਾਂ ਜਿਹੜਾ ਦੁਬਈ ਗਏ ਹੋਏ ਸੀ ਉੱਥੇ ਜਿਹੜੀ ਇਹਨਾਂ ਦੀ ਡੈਥ ਹੋਈ ਹੈ ਉਦੇ ਬਾਰੇ ਸਾਨੂੰ ਪਰਿਵਾਰ ਨੂੰ 25 ਜੁਲਾਈ ਨੂੰ ਪਤਾ ਲੱਗਿਆ ਤੇ ਫਿਰ ਉੱਥੋਂ ਸਾਨੂੰ ਪਤਾ ਲੱਗਿਆ ਕਿ ਪਟਿਆਲੇ ਤੋਂ ਡਾਕਟਰ ਐਸ.ਪੀ ਸਿੰਘ ਉਭਰਾਏ ਜੀ ਹੈਗੇ ਆ ਜਿਹੜੇ ਬਹੁਤ ਹੀ ਇਸ ਤਰ੍ਹਾਂ ਦੇ ਗਰੀਬਾਂ ਲਈ ਬੜੀ ਮਦਦ ਕਰਦੇ ਆ ਤੇ ਇਹ ਜੋ ਹਾਲਾਤਾਂ ਦੇ ਵਿੱਚ ਉਹ ਡੈੱਡ ਬੋਡੀਆਂ ਨੂੰ ਇੱਧਰ ਮੰਗਾਉਣਾ ਹੋਵੇ ਜਾਂ ਪੰਜਾਬੀਆਂ ਨੂੰ ਇੱਧਰ ਜਿਹੜਾ ਹੈਗਾ ਇੰਡੀਆ ਦੇ ਵਿੱਚ ਬੁਲਾਉਣਾ ਹੋਵੇ ਤਾਂ ਉਹ ਹਮੇਸ਼ਾ ਉਹਦੇ ਲਈ ਤਤਪਰ ਰਹਿੰਦੇ ਆ ਤੇ ਸਾਡੇ ਪਟਿਆਲੇ ਤੋਂ ਜਿਹੜੇ ਉਹਨਾਂ ਦੇ ਆਲ ਇੰਡੀਆ ਚੈਰੀਟੇਬਲ ਸਰਬੱਤ ਦਾ ਭਲਾ ਦੇ ਜਿਹੜੇ ਪ੍ਰਧਾਨ ਸਾਹਿਬ ਹੈਗੇ ਆ ਆਪਣੇ ਜਸਤਾ ਸਿੰਘ ਜੀ ਉਹਨਾਂ ਨਾਲ ਸਾਡੇ ਪਿੰਡ ਦੇ ਸਾਬਕਾ ਸਰਪੰਚ ਜਤਿੰਦਰ ਸਿੰਘ ਜੀ ਨੇ رابطہ ਕਾਇਮ ਕੀਤਾ ਤੇ ਮਲੇਰ ਕੋਲਾ ਤੋਂ ਪ੍ਰਧਾਨ ਨਾਸਰ ਅਲੀ ਢਿੱਲੋਂ ਜੀ ਜਿਹੜੇ ਹੈਗੇ ਆ ਉਹ ਪਿੰਡ ਚ ਆਏ ਤੇ ਉਹਨਾਂ ਨੇ ਵੈਰੀਫਿਕੇਸ਼ਨ ਕਰਕੇ ਜਿਹੜਾ ਹੈਗਾ ਤੇ ਸਾਨੂੰ ਦੱਸਿਆ ਤੇ ਸਾਨੂੰ ਪਤਾ ਲੱਗਿਆ ਤੇ ਅੱਜ ਜੋ ਅਸੀਂ ਇੱਥੇ ਡੈੱਡ ਬੋਡੀ ਰੀਸੀਵ ਕਰਨ ਆਏ ਆ ਇਹ ਸਾਰਾ ਜਿਹੜਾ ਹੈਗਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਸਮੂਹ ਉਹਨਾਂ ਦੀ ਜਿਹੜੀ ਹੈਗੀ ਟੀਮ ਮੈਂਬਰਸ਼ਿਪ ਹੈਗੀ ਆ ਤੇ ਉਹਨਾਂ ਨੇ ਸਾ ਤੋਂ ਮਤਲਬ ਜੋ ਵੀ ਹੈਗਾ ਇੱਕ ਪੈਸਾ ਨਹੀਂ ਲੱਗਣ ਦਿੱਤਾ ਫ੍ਰੀ ਆਫ ਕਾਸਟ ਜਿਹੜਾ ਹੈਗਾ ਸਾਡਾ ਗਰੀਬ ਪਰਿਵਾਰ ਦਾ ਜਿਹੜਾ ਹੈਗਾ ਇਹ ਭਲਾ ਕੀਤਾ ਤੇ ਅਸੀਂ ਮਤਲਬ ਸਾਡੇ ਕੋਲ ਉਹ ਲਫ਼ਜ਼ ਨਹੀਂ ਹੈਗੇ ਜਿਨ੍ਹਾਂ ਨਾਲ ਸਾਡੇ ਲਈ ਤਾਂ ਇੱਕ ਡਾਕਟਰ ਐਸ.ਪੀ. ਸਿੰਘ ਬਰਾਏ ਜੀ ਇੱਕ ਫਰਿਸ਼ਤੇ ਦੇ ਰੂਪ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਇਹ ਇੱਕ ਕੰਮ ਕੀਤਾ ਸਾਨੂੰ ਤਾਂ ਫੈਮਲੀ ਨੂੰ ਉੱਥੋਂ ਇਹ ਵੀ ਨਹੀਂ ਸੀ ਪਤਾ ਲੱਗਿਆ ਵੀ ਹਾਂ ਉਹ ਉੱਥੇ ਹੈਗੇ ਆ ਨਹੀਂ ਹੈਗੇ ਉਹ ਕਿਹੜੇ ਹਾਲਾਤਾਂ ਚ ਡੈਥ ਹੋਈ ਆ ਕਿੰਨੀ ਤਰੀਕ ਨੂੰ ਉਹਨਾਂ ਦੀ ਜਿਹੜੀ ਡੈਥ ਹੋਈ ਆ ਤੋ ਅਸੀਂ ਜਿਹੜਾ ਹੈਗਾ ਡਾਕਟਰ ਐਸ.ਪੀ. ਸਿੰਘ ਉਭਰਾਏ ਜੀ ਦਾ ਤੇ ਸਾਡੇ ਦੁਬਈ ਦੇ ਵਿੱਚ ਜਿਹੜੇ ਬਾਲਦੀਪ ਸਿੰਘ ਜੀ ਹੈਗੇ ਆ ਸਰਦਾਰ ਬਾਲਦੀਪ ਸਿੰਘ ਜੀ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਡੈੱਡ ਬੋਡੀ ਨੂੰ ਇੱਥੇ ਲਿਆ ਕੇ ਸਾਨੂੰ ਸੌਂਪਣ ਦੇ ਵਿੱਚ ਪੂਰਾ ਯੋਗਦਾਨ ਦਿੱਤਾ ਤੇ ਸਾਡਾ ਜਿਹੜਾ ਹੈਗਾ ਕੋਈ ਵੀ ਇੱਕ ਵੀ ਪੈਸਾ ਜਿਹੜਾ ਹੈਗਾ ਕਿਸੇ ਵੀ ਰੂਪ ਦੇ ਵਿੱਚ ਨਹੀਂ ਲੱਗਣ ਦਿੱਤਾ ਇਹ ờ ਹਾਂ ਜੀ ਤੁਹਾਡਾ ਨਾਮ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦਾ ਮਾਜਾ ਜੋਨ ਦਾ ਐਡਵਾਈਜ਼ਰ ਆ ਸਰ ਆ ਜੀ ਕਿੰਨੀ ਵੀ ਬੋਡੀ ਆਈ ਹੋਵੇ ਕੋਈ ਯਾਤਨ ਹਾਸਾ ਕਰਦਾ ਅੱਜ ਇਹ ਮਲੇਰਕੋਟਲਾ ਡਿਸਟ੍ਰਿਕਟ ਦਾ ਮੋਹਲੀ ਖੁਰਦ ਦਾ ਨੌਜਵਾਨ ਸੀਗਾ ਰਫੀਕ ਮੁਹੰਮਦ ਜਿਹੜਾ ਕਿ ਕਾਫੀ ਸਮਾਂ ਪਹਿਲਾਂ ਖਾੜੀ ਮੁਲਕਾਂ ਦੇ ਵਿੱਚ ਕੰਮ ਕਰਦਾ ਸੀਗਾ ਕਾਰਪੈਂਟਰ ਦਾ ਕੰਮ ਕਰਦਾ ਸੀ ਪਿਛਲੇ 1.5 ਸਾਲ ਤੋਂ ਇਹ ਦੁਬਈ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਇਹ 38 ਸਾਲ ਦੀ ਉਮਰ ਦੱਸਦੇ ਨੇ ਇਹ ਇਹਨਾਂ ਦੇ ਇਨਾ ਦਾ ਭਤੀਆ ਲੱਗਦਾ ਸੀ ਬਾਰੂ ਮੁਹੰਮਦ ਹੋਰੀ ਐ ਐਡਵੋਕੇਟ ਜਵੇਦ ਨੇ ਇਹ ਮਲੇਰਕੋਟਲਾ ਤੋਂ ਨੇ ਇਹਨਾਂ ਦਾ ਵੀ ਰਿਸ਼ਤੇਦਾਰੀ ਸੀਗੀ ਇਹ ਉਹਨਾਂ ਦੇ ਪਿੰਡ ਦੇ ਨੇ ਮੋਹਲੀਖੁਰ ਦੇ ਇਹ ਤਹਿਸੀਲ ਐਮਗੜ੍ਹ ਐਮਗੜ੍ਹ ਦੇ ਸੋ ਇਹ ਅੱਜ ਇੱਥੇ ਡੈੱਡ ਬੋਡੀ ਜਿਹੜੀ ਉਹਦੀ ਰਫੀਕ ਮੁਹੰਮਦ ਦੀ ਜਿਹੜੀ ਪਿੱਛੇ ਜੇ 25 ਜੁਲਾਈ ਨੂੰ ਪਤਾ ਲੱਗਾ ਪਰਿਵਾਰ ਨੂੰ ਕਿ ਉਹਦੀ ਇੱਥੇ ਭੇਤਪਰੇ ਹਾਲਤਾਂ ਦੇ ਵਿੱਚ ਮੌਤ ਹੋ ਗਈ ਆ ਜਾਂ ਕਾਰਡੀਆਕ ਅਰੇਸਟ ਦੱਸਿਆ ਉੱਥੇ ਡਾਕਟਰਜ਼ ਨੇ ਤੇ ਇਹ ਡੈੱਡ ਬੋਡੀ ਲੈਣ ਆਏ ਆ ਇੱਥੇ ਇਹਨੂੰ ਪਤਾ ਲੱਗਾ ਫਿਰ ਉਹਨਾਂ ਨੇ ਪਰਿਵਾਰ ਨੇ ਫਿਰ ਜੱਸਾ ਸਿੰਘ ਹੋਰਾਂ ਨਾਲ ਜਿਹੜੇ ਸਾਡੇ ਨੈਸ਼ਨਲ ਪ੍ਰਧਾਨ ਨੇ ਉਹਨਾਂ ਨਾਲ ਸੰਪਰਕ ਕੀਤਾ ਕੋਈ ਸੰਪਰਕ ਸੂਤਰ ਲੱਭ ਕੇ ਤੇ ਫਿਰ ਉਹ ਰਾਈਸ ਸਾਹਿਬ ਨੂੰ ਤੇ ਸਰਦਾਰ ਬਲਦੀਪ ਸਿੰਘ ਜਿਹੜੇ ਨੇ ਉਹਨਾਂ ਨੇ ਸਾਰਾ ਉਥੋਂ ਕਾਗਜ਼ ਪੱਤਰ ਤਿਆਰ ਕੀਤੇ ਨੇ ਇਹਦਾ ਫਿਰ ਡੈੱਡ ਬੋਡੀ ਭੇਜਣ ਦਾ ਜਿਹੜਾ ਪਰਿਵਾਰ ਦੇ ਨਾਲ ਸਾਰਾ ਤਾਲੁਕ ਕਰਕੇ ਉਹਦੀ ਪਛਾਣ ਕਰਕੇ ਇਹ ਡੈੱਡ ਬੋਡੀ ਭੇਜਣ ਦਾ ਜਿਹੜਾ ਪ੍ਰਬੰਧ ਆ ਇਹ ਰਾਈਸ ਸਾਹਿਬ ਸਰਬੱਤ ਦਾ ਭਲਾ ਟਰਸਟ ਨੇ ਕੀਤਾ ਤੇ ਜਿਹੜਾ ਖਰਚਾ ਸੀ ਜਿਹੜਾ ਹੁਣ ਤੱਕ ਉਹ ਇੰਡੀਅਨ ਕੌਂਸਲਟ ਜਿਹੜਾ ਉੱਥੇ ਦबई ਦਾ ਉਹਨਾਂ ਨੇ ਕੀਤਾ ਸਾਰਾ ਸੋ ਇਹ ਲਗਭਗ 360 ਤੋਂ ਵੱਧ ਜਿਹੜੀਆਂ ਨੇ ਡੈੱਡ ਬੋਡੀਆਂ ਆ ਉਹ ਵਰਾਇ ਸਾਹਿਬ ਖਰੀ ਉੱਥੋਂ ਉਹਨਾਂ ਦੀ ਯਾਤਰਾ ਕਰਕੇ ਤੇ ਇੰਡੀਅਨ ਕੌਂਸੂਲੇਟ ਦੇ ਸਹਿਯੋਗ ਨਾਲ ਇਹ ਭਾਰਤ ਵੱਖ-ਵੱਖ ਸੂਬੇ ਜਿਹੜੇ ਆਪਣੇ ਵੱਖ-ਵੱਖ ਸੂਬਿਆਂ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਨਾਲ ਸੰਬੰਧਿਤ ਆ ਉਹ ਇੱਥੇ ਆਈਆਂ ਹੁਣ ਤੱਕ ਆ ਚੁੱਕੀਆਂ ਨੇ ਅੱਜ ਅਸੀਂ ਅੰਮ੍ਰਿਤਸਰ ਦੀ ਟੀਮ ਹੈ ਸਾਡੇ ਨਾਲ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਸ਼ਿਸ਼ਪਾਲ ਸਿੰਘ ਸੁਖਚੈਨ ਸਿੰਘ ਹੋਰੀ ਨੇ ਸਾਡੇ ਇਥੋਂ ਜਿਹੜਾ ਫਾਈਨੈਂਸ ਦਾ ਕੰਮ ਦੇਖਦੇ ਨੇ ਨਵਜੀਤ ਸਿੰਘ ਹੋਰੀ ਇਹ ਸਾਰੇ ਅਸੀਂ ਇੱਥੇ ਪਹੁੰਚੇ ਹਾਂ ਸੋ ਇਹਨਾਂ ਨੂੰ ਅਸੀਂ ਡੈਡ ਬੋਡੀ ਜਿਹੜੀ ਆ ਹੁਣ ਸਾਰੀ ਇੱਥੇ ਰਿਸੀਵ ਕਰਕੇ ਨਾਲ ਫਿਰ ਨਾਨੇ ਮਲੇਰਕੋਟਲੇ ਲੈ ਕੇ ਜਾਣੀ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز